ਅੱਜ ਸਾਡੇ ਚੈਨਲ ਜੁੜੇ ਨੇ ਸੰਜੀਵ ਸ਼ਰਮਾ ਜੀ, ਜੋ ਸ਼ਿਵ ਸੈਨਾ ਬਾਲ ਠਾਕਰੇ ਦੇ ਸੀਨੀਅਰ ਨੇਤਾ ਨੇ। ਦੇਸ਼ ਦੇ ਮੁੱਦਿਆਂ ਬਾਰੇ, ਪੰਜਾਬ ਦੇ ਮੁੱਦਿਆਂ ਬਾਰੇ ਵਿਸ਼ੇਸ਼ ਕਰਦੇ ਆਪਣੇ ਵਿਚਾਰ ਦੇਸ਼ ਦੀ ਜਨਤਾ, ਪੰਜਾਬ ਦੀ ਜਨਤਾ ਨਾਲ ਸਾਂਝੇ ਕਰਨੇ ਨੇ। ਤਾਂ ਕੀ ਕਹਿਣਾ ਚਾਹੁੰਦੇ ਨੇ ਸੰਜੀਵ ਸ਼ਰਮਾ ਜੀ?
ਜੋ ਅੱਜ ਸਾਡੇ ਦੇਸ਼ ਦੇ ਵਿੱਚ ਚੱਲ ਰਿਹਾ ਹੈ, ਉਸ ਨੂੰ ਦੇਖਦੇ ਹੋਏ ਨਾ ਤੇ ਵੋਟਰ ਨੂੰ ਉਹਦਾ ਅਧਿਕਾਰ ਮਿਲ ਸਕਿਆ ਹੈ, ਨਾ ਹੀ ਵੋਟ ਦੀ ਕੀਮਤ ਪੈ ਸਕੀ ਹੈ। ਜਿਸ ਤਰ੍ਹਾਂ ਲੋਕ ਸਭਾ ਔਰ ਰਾਜ ਸਭਾ ਦੇ ਵਿੱਚ ਆਏ ਦਿਨ ਹੰਗਾਮੇ ਹੋ ਰਹੇ ਹੈ ਅਤੇ ਉਹ ਦੇਸ਼ ਦੇ ਪੈਸੇ ਨੂੰ, ਦੇਸ਼ ਦੀ ਤਰੱਕੀ ਨੂੰ ਕਿਵੇਂ ਰੋਕਿਆ ਜਾ ਰਿਹਾ, ਇਸ ਬਾਰੇ ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ। ਵੋਟਾਂ ਲੈਣ ਲੱਗਿਆ ਸਾਰੇ ਵੱਡੇ ਵੱਡੇ ਵਾਅਦੇ ਕਰਦੇ ਹੈ, ਵੱਡੀਆਂ ਵੱਡੀਆਂ ਗੱਲਾਂ ਕਰਦੇ ਹੈ, ਵੱਡੀਆਂ ਵੱਡੀਆਂ ਪਟਾਰੀਆਂ ਖੋਲ੍ਹਦੇ ਹੈ, ਪਰ ਜਦੋਂ ਜਿੱਤਣ ਤੋਂ ਬਾਅਦ ਫਿਰ ਦੇਖਣ 'ਚ ਇਹ ਆਉਂਦਾ ਕਿ ਇਹਨਾਂ ਲੋਕਾਂ ਨੂੰ ਵੋਟ ਪਾ ਕੇ ਅਸੀਂ ਖਸਿਆਣੀ ਬਿੱਲੀ ਖੰਭਾਂ ਨੋਚਣ ਵਾਲਾ ਗੱਲ ਹੋ ਜਾਂਦੀ ਹੈ। ਜਦੋਂ ਸਾਡੇ ਦੇਸ਼ ਦੀ ਇਹ ਆਵਾਜ਼ ਨਹੀਂ ਉਠਾਉਂਦੇ, ਜਾ ਕੇ ਸਾਡੇ ਆਪਣੀ ਸੰਸਦ ਦੀ ਆਵਾਜ਼ ਨਹੀਂ ਉਠਾਉਂਦੇ ਔਰ ਸਾਨੂੰ ਵੋਟਰ ਨੂੰ ਅਤੇ ਵੋਟਾਂ ਨੂੰ ਸ਼ਰਮਸ਼ਾਰ ਕਰਦੇ ਆ। ਇਸੇ ਤਰ੍ਹਾਂ ਹੀ ਸਾਡੇ ਪੰਜਾਬ ਦੀ ਸਰਕਾਰ, ਜਿਹੜੀ ਕਿ ਅੱਜ ਬਣੀ ਨੂੰ ਤਿੰਨ ਸਾਲ ਹੋ ਗਏ, ਸਾਡੀ ਪੰਜਾਬ ਦੀ ਜਨਤਾ ਨੇ ਐਡਾ ਹੁੰਗਾਰਾ ਭਰ ਕੇ ਇੰਨੀਆਂ ਸੀਟਾਂ ਦਿੱਤੀਆਂ ਔਰ ਜਿਹੜੇ ਵਾਅਦੇ ਉਸ ਟਾਈਮ 'ਤੇ ਕੀਤੇ ਗਏ ਸੀ, ਹਰ ਘਰ ਦੇ ਵਿੱਚ ਸਰਕਾਰੀ ਨੌਕਰੀ, ਹਰ ਭੈਣ, ਮਾਂ, ਬੇਟੀ ਨੂੰ ਹਜ਼ਾਰ ਰੁਪਇਆ ਮਹੀਨਾ ਪੈਨਸ਼ਨ ਔਰ ਅਮਨ ਅਤੇ ਸ਼ਾਂਤੀ ਦੀ ਸਥਾਪਨਾ ਪੰਜਾਬ ਦੇ ਵਿੱਚ। ਅੱਜ ਦੇਖਣ 'ਚ ਇਹ ਆ ਰਿਹਾ ਕਿ ਕੋਈ ਵੀ ਦਿਨ ਐਸਾ ਨਹੀਂ ਹੁੰਦਾ ਜਿੱਦਣ ਲੁੱਟਾਂ ਖੋਹਾਂ, ਕਤਲ ਅਤੇ ਫਿਰੌਤੀਆਂ ਨਾ ਮੰਗੀਆਂ ਜਾਂਦੀਆਂ ਹੋਣ, ਚਾਹੇ ਉਹ ਗੈਂਗਸਟਰ ਹੋਣ, ਚਾਹੇ ਉਹ ਅੱਤਵਾਦੀ ਹੋਣ। ਪੰਜਾਬ ਦਾ ਮਾਹੌਲ ਸਾਨੂੰ ਇਹ ਲੱਗਦਾ ਹੈ ਵੀ ਜਿਵੇਂ ਬੰਗਲਾਦੇਸ਼ ਨੂੰ ਵੀ ਮਾਨ ਮਾਤ ਕਰ ਰਿਹਾ। ਅਤੇ ਸੋ ਮੈਂ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਨੂੰ ਇਹ ਕਹਾਂਗਾ ਵੀ ਵੋਟਾਂ ਲੈਣ ਲੱਗਿਆ ਜਿਹੋ ਜਿਹੇ ਹੁੰਕਾਰੇ ਭਰੇ ਸੀ ਨਾ, ਵੀ ਐਡੇ ਐਡੇ ਵਾਅਦੇ ਕੀਤੇ ਸੀ, ਅੱਜ ਕਿੱਥੇ ਉਹ ਮਾਨ ਸਾਹਿਬ? ਇਸ ਜਨਤਾ ਨੂੰ ਜਵਾਬ ਦੇਣਾ ਹੀ ਪੈਣਾ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਇਲੈਕਸ਼ਨ ਦੁਬਾਰਾ ਆ ਰਹੇ ਹੈ। ਜੇ ਜਨਤਾ ਸਿਰ 'ਤੇ ਬਿਠਾਉਣਾ ਜਾਣਦੀ ਹੈ ਤੇ ਸਿਰ ਤੋਂ ਲਾਹਣਾ ਵੀ ਜਾਣਦੀ ਹੈ। ਇਸ ਕਰਕੇ ਅੱਜ ਵੀ ਆਪਣੇ ਮੰਤਰੀਆਂ ਨੂੰ, ਆਪਣੇ ਐਮ ਐਲ ਏਆਂ ਨੂੰ ਇਹ ਨਸੀਹਤਾਂ ਦਿਓ ਕਿ ਉਹ ਆਪਣੇ ਕਸਬੇ ਦੇ ਵਿੱਚ, ਆਪਣੇ ਏਰੀਏ ਦੇ ਵਿੱਚ ਲੋਕਾਂ ਦੇ ਕੰਮ ਕਰਨ, ਲੋਕਾਂ ਦੀਆਂ ਦੁੱਖ ਤਕਲੀਫ ਅਤੇ ਸਮੱਸਿਆ ਨੂੰ ਸਮਾਧਾਨ ਕਰਨ ਔਰ ਜਿਹੜੇ ਵਾਅਦੇ ਕੀਤੇ ਗਏ ਸੀਗੇ, ਹਰ ਘਰ ਦੇ ਵਿੱਚ ਨੌਕਰੀ, ਹਰ ਭੈਣ, ਮਾਂ ਅਤੇ ਧੀ ਨੂੰ ਹਜ਼ਾਰ ਰੁਪਇਆ ਔਰ ਪੰਜਾਬ ਦੀ ਸ਼ਾਂਤੀ ਬਹਾਲੀ, ਇਸ ਵੱਲ ਜ਼ਰੂਰ ਧਿਆਨ ਦਿਓ। ਅੰਨਥਾ ਇਲੈਕਸ਼ਨ 'ਤੇ ਆਉਂਦੇ ਜਾਂਦੇ ਰਹਿਣੇ, ਸਰਕਾਰਾਂ ਬਣਦੀਆਂ ਰਹਿਣਗੀਆਂ, ਜਾਂਦੀਆਂ ਰਹਿਣਗੀਆਂ। ਸਾਡੇ ਲਾਅ ਐਂਡ ਆਰਡਰ ਦਾ ਪੰਜਾਬ ਦੇ ਵਿੱਚ ਐਡਾ ਮਾੜਾ ਹਾਲ ਹੋ ਚੁੱਕਿਆ ਹੈ। ਅੱਜ ਕੱਲ੍ਹ ਦੀ ਜਿਹੜੀ ਦੁਨੀਆ ਹੈ, ਉਹ ਪੁਲਿਸ ਤੋਂ ਡਰਦੀ ਨਹੀਂ ਹੈ।
ਕਿਉਂਕਿ ਪੁਲਿਸ ਵੀ ਇਹੋ ਜਿਹੀ ਬਣ ਚੁੱਕੀ ਹੈ ਵੀ ਜਿਸ ਤਰ੍ਹਾਂ ਦੇ ਮਾਹੌਲ ਨੂੰ ਦੇਖਦੀ ਹੈ, ਜਿਸ ਤਰ੍ਹਾਂ ਸਰਕਾਰਾਂ ਦਾ ਵਰਤਾਵ ਦੇਖਦੀ ਹੈ, ਜਿਸ ਤਰ੍ਹਾਂ ਦਾ ਆਪਣੇ ਐਮ ਐਲ ਏ ਦਾ ਵਰਤਾਵ ਦੇਖਦੀ ਹੈ, ਪੁਲਿਸ ਵੀ ਉਸੇ ਤਰ੍ਹਾਂ ਦੇ ਕੰਮ ਕਰਦੀ ਹੈ। ਤਾਂ ਸੋ ਹੁਣ ਧਿਆਨ ਦੇਣ ਦੀ ਲੋੜ ਹੈ ਇਸ ਪੰਜਾਬ ਨੂੰ ਬਚਾਉਣ ਵਾਸਤੇ, ਕਿਉਂਕਿ ਪੰਜਾਬ ਦੇ ਵਿੱਚ ਖਾਸ ਕਰਕੇ ਬਠਿੰਡੇ ਦੇ ਵਿੱਚ ਇੰਨਾ ਘੁਸਪੈਠੀਆ ਆ ਚੁੱਕਿਆ ਹੈ ਜਿਨ੍ਹਾਂ ਦੀ ਕੋਈ ਡਿਟੇਲ ਨਾ ਤੇ ਪ੍ਰਸ਼ਾਸਨ ਕੋਲੇ ਹੈ, ਨਾ ਸਰਕਾਰ ਕੋਲੇ ਹੈ। ਇਹਨਾਂ ਦੀ ਜਾਣਕਾਰੀ ਇਕੱਠੀ ਕੀਤੀ ਜਾਵੇ ਵੀ ਇਹ ਘੁਸਪੈਠੀਏ ਕਿੱਥੋਂ ਆ ਰਹੇ ਹੈ, ਕੌਣ ਭੇਜ ਰਿਹਾ ਔਰ ਇਹ ਕੀ ਕਰਨ ਆ ਰਹੇ ਹੈ, ਤਾਂ ਕਿ ਪੰਜਾਬ ਦੇ ਮਾਹੌਲ ਨੂੰ ਸ਼ਾਂਤਮਈ ਰੱਖਿਆ ਜਾ ਸਕੇ। ਜੈ ਹਿੰਦ, ਜੈ ਭਾਰਤ।